ਦੱਸ ਦਈਏ ਜੀ, ਕਿਸਾਨ ਅੰਦੋਲਨ ਨਾਲ ਜੁੜੀ ਵੱਡੀ ਖਬਰ। ਅੱਜ ਚੌਥੇ ਗੇੜ ਦੀ ਮੀਟਿੰਗ ਹੋਏਗੀ ਜੀ। ਕਿਸਾਨਾਂ ਆਗੂ ਤੇ ਕੇਂਦਰੀ ਮੰਤਰੀ ਆ ਰਹੇ ਹੈ ਜੀ ਬੀਜੇਪੀ ਦੇ ਚੰਡੀਗੜ੍ਹ ਦੇ ਵਿੱਚ। ਛੇ ਵਜੇ ਦਾ ਟਾਈਮ ਸੀਗਾ, ਕਿਸਾਨ ਪਹੁੰਚ ਚੁੱਕੇ ਹੈਗੇ ਹੈ ਤੇ ਤੁਹਾਨੂੰ ਦੱਸ ਦਈਏ ਮੀਟਿੰਗ ਸ਼ੁਰੂ ਹੋਣੀ ਹੈਗੀ ਹੈ ਜੀ ਕਿਸਾਨਾਂ ਤੇ ਕੇਂਦਰ ਸਰਕਾਰ ਦੇ ਵਿੱਚ। ਤੁਹਾਨੂੰ ਦੱਸ ਦਈਏ ਚੌਥੀ ਮੀਟਿੰਗ ਹੈਗੀ ਹੈ ਜੀ। ਪਹਿਲੀ ਮੀਟਿੰਗ ਹੋਈ ਸੀਗੀ ਅੱਠ ਫਰਵਰੀ ਨੂੰ, ਦੂਸਰੀ ਬਾਰਾਂ ਫਰਵਰੀ ਨੂੰ, ਤੀਸਰੀ ਪੰਦਰਾਂ ਫਰਵਰੀ ਨੂੰ ਤੇ ਚੌਥੀ ਮੀਟਿੰਗ ਅੱਜ ਹੋ ਰਹੀ ਹੈ ਜੀ। ਪਿਛਲੀ ਤਿੰਨ ਮੀਟਿੰਗਾਂ ਬੇਸਿੱਟਾ ਨਿਕਲੀ ਹੈਗੀਆਂ ਜੀ। ਕਾਫੀ ਲੰਬੇ ਟਾਈਮ ਤੇ ਮੀਟਿੰਗ ਚੱਲਦੀ ਹੈਗੀ ਜੀ, ਪੰਜ ਛੇ ਘੰਟੇ। ਹੁਣ ਦੇਖਦੇ ਹਾਂ ਕੀ ਫੈਸਲਾ ਲਿੱਤਾ ਜਾਂਦਾ ਹੈ ਸਰਕਾਰ ਵੱਲੋਂ, ਕਿਉਂਕਿ ਕਿਸਾਨ ਮੰਗਦੇ ਪਏ ਹੈ ਜੀ ਆਪਣਾ ਹਿੱਸਾ ਜੋ ਹੈ ਐਮਐਸਪੀ ਦਾ ਕਾਨੂੰਨ ਮੰਗਦੇ ਪਏ ਹੈਗੇ ਹੈ ਜੀ। ਭਗਵੰਤ ਮਾਨ ਸਾਹਿਬ ਵੀ ਲਗਾਤਾਰ ਕਿਸਾਨਾਂ ਦੀ ਮੀਟਿੰਗ 'ਚ ਸ਼ਾਮਿਲ ਹੋ ਰਹੇ ਹੈਗੇ। ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਵੀ ਕੀ ਕਿਹਾ ਮੀਟਿੰਗ ਤੋਂ ਪਹਿਲਾਂ। ਕਿਸਾਨ ਖੁਸ਼ਹਾਲ, ਪੰਜਾਬ ਖੁਸ਼ਹਾਲ। ਪੁਰਾਣੇ ਸੂਹੇ, ਰਜਬਾਹੇ ਤੇ ਨਹਿਰਾਂ ਨੂੰ ਮੁੜ ਜਿਉਂਦਾ ਕਰ ਰਹੇ ਹਾਂ। ਕਿਸਾਨਾਂ ਦਾ ਕੋਈ ਵੀ ਖੇਤ ਪਾਣੀ ਤੋਂ ਵਾਂਝਾ ਨਹੀਂ ਰਹਿਣ ਦੇਵਾਂਗੇ। ਹਰ ਖੇਤ ਤੱਕ ਪਾਣੀ ਪਹੁੰਚਾਉਣਾ ਲਈ ਅਸੀਂ ਜੋ ਹੈ ਵਚਨਬੱਧ ਹਾਂ। ਤੁਹਾਨੂੰ ਦੱਸ ਦਈਏ ਜੀ, ਕਿਸਾਨਾਂ ਔਰ ਸੈਂਟਰ ਦੇ ਵਿੱਚ ਅੱਜ ਚੌਥੀ ਮੀਟਿੰਗ ਹੋਣੀ ਹੈਗੀ ਹੈ ਜੀ ਚੰਡੀਗੜ੍ਹ ਦੇ ਵਿੱਚ। ਕਿਸਾਨ ਪਹੁੰਚ ਚੁੱਕੇ ਹੈਗੇ ਜੀ। ਕੇਂਦਰੀ ਮੰਤਰੀ ਹੈਗੇ ਜੀ ਤਿੰਨ ਜੋ ਬੀਜੇਪੀ ਤੋਂ ਰਿਪਰੈਜ਼ੈਂਟ ਕਰਨਗੇ ਮੀਟਿੰਗ ਦੇ ਵਿੱਚ, ਉਹ ਵੀ ਜੋ ਹੈ ਚੰਡੀਗੜ੍ਹ ਰਵਾਨਾ ਹੋ ਚੁੱਕੇ ਹੈ ਜੀ ਦਿੱਲੀ ਤੋਂ। ਦੇਖਣਗੇ ਕਿ ਹੁਣ ਕਿਸਾਨਾਂ ਦੀ ਮੰਗ ਹੈਗੀ ਹੈ ਕਿ ਪੂਰੀ ਹੋਏਗੀ ਜਾਂ ਕੀ ਮੀਟਿੰਗ ਦਾ ਸਿੱਟਾ ਨਿਕਲਦਾ ਹੈ। ਵੱਡੀ ਖਬਰ, ਵੱਧ ਤੋਂ ਵੱਧ ਵੀਡੀਓ ਪਹੁੰਚਾ ਦਿਓ ਜੀ ਦੋਸਤਾਂ ਤੱਕ। ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਹੋਇਆ ਸ਼ੁਰੂ, ਕਿਸਾਨਾਂ ਨੇ ਲਾਇਆ ਹੋਇਆ ਧਰਨਾ ਹਰਿਆਣੇ ਬਾਰਡਰ ਤੇ, ਤੇ ਅੱਜ ਮੀਟਿੰਗ ਹੈ ਚੌਥੀ। ਤੀਜੀ ਮੀਟਿੰਗ ਦੇ ਬਾਅਦ ਵੀ ਭਗਵੰਤ ਮਾਨ ਸਾਹਿਬ ਨੇ ਦੱਸਿਆ ਸੀਗਾ ਕਿ ਮੀਟਿੰਗ ਦੇ ਵਿੱਚ ਉਹਨਾਂ ਨੇ ਪੱਖ ਰੱਖੇ ਸੀਗੇ। ਅਸੀਂ ਵੀ ਤੁਹਾਨੂੰ ਦੱਸ ਰਹੇ ਹਾਂ ਵੱਡੀ ਖਬਰ, ਚੌਥੀ ਮੀਟਿੰਗ ਹੋਣ ਜਾ ਰਹੀ ਹੈ ਜੀ ਕਿਸਾਨਾਂ ਤੇ ਜੋ ਆਪਣੀ ਸੈਂਟਰ ਸਰਕਾਰ ਹੈਗੀ ਉਹਨਾਂ ਦੇ ਵਿੱਚ। ਤੁਸੀਂ ਇਸ ਵਾਰ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਤੁਹਾਨੂੰ ਦੱਸ ਦਈਏ ਪਹਿਲੀ ਮੀਟਿੰਗ ਹੋਈ ਸੀ ਅੱਠ ਤਰੀਕ ਨੂੰ, ਅੱਠ ਫਰਵਰੀ, ਦੂਸਰੀ ਬਾਰਾਂ ਫਰਵਰੀ, ਤੀਸਰੀ ਪੰਦਰਾਂ ਫਰਵਰੀ ਔਰ ਚੌਥੀ ਮੀਟਿੰਗ ਜਿਹੜੀ ਹੈ ਉਹ ਅੱਜ ਹੋਣ ਜਾ ਰਹੀ ਹੈਗੀ ਜੀ। ਬੀਜੇਪੀ ਦੇ ਮੰਤਰੀ ਆ ਰਹੇ ਹੈ ਤਿੰਨ ਕੇਂਦਰੀ ਮੰਤਰੀ, ਤੁਹਾਨੂੰ ਦੱਸ ਦਈਏ। ਬਾਕੀ ਜੋ ਹੈ ਕਿਸਾਨ ਆਗੂ ਵੀ ਪਹੁੰਚ ਚੁੱਕੇ ਹੈਗੇ ਚੰਡੀਗੜ੍ਹ ਦੇ ਵਿੱਚ, ਇਹ ਮੀਟਿੰਗ ਹੋਣ ਜਾਰੀ ਹੈਗੀ ਜੀ। ਵੱਡੀ ਖਬਰ, ਤੁਸੀਂ ਇਸ ਵਾਰ ਕੀ ਕਹੋਗੇ ਜਰੂਰ ਦੱਸੋ। ਕਿਸਾਨ ਜੋ ਹੈ ਲਗਾਤਾਰ ਆਪਣੀ ਮੰਗਾਂ ਰੱਖ ਰਹੇ ਹੈਗੇ ਜੀ। ਪਹਿਲਾ ਕਿਸਾਨੀ ਅੰਦੋਲਨ ਹੋ ਗਿਆ ਸੀ ਖਤਮ, ਜਿੱਤੇ ਸੀ ਕਿਸਾਨ, ਤਿੰਨ ਕਾਨੂੰਨ ਜਿਹੜੇ ਸੀ ਜੋ ਵਾਪਸ ਲੈ ਲਏ ਗਏ ਸੀਗੇ ਤੇ ਹੁਣ ਐਮਐਸਪੀ ਦੀ ਮੰਗ ਜਿਹੜੀ ਹੈ ਜੋਰਾਂ ਸ਼ੋਰਾਂ ਤੋਂ ਚਲਦੀ ਪਈ ਹੈਗੀ। ਕਿਸਾਨ ਮੰਗਦੇ ਪਏ ਨੇ ਐਮਐਸਪੀ ਸੈਂਟਰ ਸਰਕਾਰ ਤੋਂ। ਦੇਖਣਾ ਹੋਏਗਾ ਕਿ ਸੈਂਟਰ ਸਰਕਾਰ ਉਹਨਾਂ ਦਾ ਕੋਈ ਹੱਲ ਕਰਦੀ ਹੈ ਕਿ ਕਿਸਾਨਾਂ ਦੀ ਮਿਹਨਤ ਰੰਗ ਲਾਵੇਗੀ। ਜਰੂਰ ਦੇਖਿਓ, ਬਣੇ ਰਹੋ ਸਾਡੇ ਨਾਲ, ਪਲ ਪਲ ਦੀ ਖਬਰ ਦੇ ਰਹੇ ਹਾਂ ਜੀ ਤੁਹਾਨੂੰ।
ਦੱਸ ਦਈਏ, ਚੌਥੇ ਗੇੜ ਦੀ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ ਜੀ। ਬਹੁਤ ਜਲਦ ਮੀਟਿੰਗ ਸ਼ੁਰੂ ਹੋਏਗੀ। ਬਾਕੀ ਦੇਖਾਂਗੇ ਕੀ ਸਿੱਟਾ ਨਿਕਲਦਾ ਹੈ ਮੀਟਿੰਗ ਦੇ ਵਿੱਚ, ਕੀ ਆਪਸੀ ਸਹਿਮਤੀ ਬਣਦੀ ਹੈਗੀ ਹੈ ਜਾਂ ਕਿਸਾਨ ਹੱਲੇ ਵੀ ਜੋ ਹੈ ਉਹਨਾਂ ਨੂੰ ਲੰਬਾ ਟਾਈਮ ਲੱਗੇਗਾ ਆਪਣੀ ਮੰਗਾਂ ਮਨਵਾਉਣ ਚ। ਤੁਹਾਨੂੰ ਦੱਸ ਦਈਏ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੀ ਹਾਰੇ ਜੀ, ਉਸ ਤੋਂ ਪਹਿਲਾਂ ਜੋ ਹੈ ਮੀਟਿੰਗ ਬਹੁਤ ਜ਼ਰੂਰੀ ਹੋਏਗੀ। ਚੌਥੀ ਗੇੜ ਦੀ ਮੀਟਿੰਗ ਹੈਗੀ ਜੀ ਜੋ ਕਿਸਾਨਾਂ ਦੇ ਨਾਲ ਹੋ ਰਹੀ ਹੈ ਕੇਂਦਰ ਸਰਕਾਰ ਦੀ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ। ਭਗਵੰਤ ਮਾਨ ਸਾਹਿਬ ਵੀ ਲਗਾਤਾਰ ਕੰਮ ਕਰ ਰਹੇ ਹੈਗੇ ਜੀ। ਵੱਡੀ ਖਬਰ, ਚੌਥੇ ਗੇੜ ਦੀ ਮੀਟਿੰਗ ਹੁੰਦੀ ਪਈ ਹੈ ਕੇਂਦਰ ਸਰਕਾਰ ਤੇ ਆਪਣੇ ਕਿਸਾਨ ਆਗੂਆਂ ਵਿੱਚ। ਦੇਖਦੇ ਹਾਂ ਕੌਣ ਜਿੱਤਦਾ ਹੈ, ਕਿਹਦੀ ਗੱਲ ਮੰਨੀ ਜਾਂਦੀ ਹੈ। ਬਾਕੀ ਕੀ ਕੇਂਦਰ ਸਰਕਾਰ ਜੋ ਹੈ ਫਾਰਮਰਸ ਦੀ ਗੱਲ ਮੰਨੇਗੀ, ਕੀ ਅੰਦੋਲਨ ਬੰਦ ਹੋਏਗਾ ਜਾਂ ਚੱਲੇਗਾ, ਦੱਸਾਂਗੇ ਤੁਹਾਨੂੰ। ਜਾਂਦੇ ਜਾਂਦੇ ਦੱਸ ਦਈਏ, ਚੌਥੇ ਗੇੜ ਦੀ ਮੀਟਿੰਗ ਹੋਈ ਹੈ ਜੀ ਸ਼ੁਰੂ ਹੋਣ ਜਾ ਰਹੀ ਹੈ ਜਲਦ ਚੰਡੀਗੜ੍ਹ ਦੇ ਵਿੱਚ।